ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਦੱਸ ਦਈਏ ਕਿ ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਸਾਂਬਾ ਦੇ ਟਾਂਡਾ ਪਿੰਡ ਦੇ ਵਿੱਚ। ਟਾਂਡਾ ਪਿੰਡ ਦੇ ਵਿੱਚ ਤੁਸੀਂ ਜਿਵੇਂ ਮੇਰੇ ਪਿੱਛੇ ਵੇਖ ਰਹੇ ਹੋ ਕਿ ਇੱਕ ਗੁਰਦੁਆਰਾ ਸਾਹਿਬ ਦੀ ਸਮੂਹ ਸੰਗਤ ਦੇ ਵੱਲੋਂ ਉਸਾਰੀ ਕੀਤੀ ਗਈ, ਨਵਾਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਜੋ ਹੈ ਉਹ ਇਮਾਰਤ ਤਿਆਰ ਕੀਤੀ ਗਈ ਹੈ ਅਤੇ ਜੋ ਇਹਨਾਂ ਦੇ ਪਿੰਡ ਦੇ ਵਿੱਚ ਪੁਰਾਣਾ ਗੁਰਦੁਆਰਾ ਸਾਹਿਬ ਸੀ, ਜੋ ਬਹੁਤ ਬਿਲਡਿੰਗ ਉਹਦੀ ਜਿਹੜੀ ਸੀ ਪੁਰਾਣੀ ਹੋ ਚੁੱਕੀ ਸੀ, ਉੱਥੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਪਾਵਨ ਪਵਿੱਤਰ ਸਰੂਪ ਜਿਹੜੇ ਨੇ, ਪੰਜ ਸਿੰਘ ਸਾਹਿਬਾਨ, ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਰੂਪ ਦੇ ਵਿੱਚ ਜਿਹੜਾ ਹੈ ਉਹ ਇੱਕ ਪੁਰਾਣੇ ਗੁਰਦੁਆਰਾ ਸਾਹਿਬ ਤੋਂ ਲੈ ਕਰਕੇ ਇਹ ਜਿਹੜਾ ਤੁਸੀਂ ਪਿੱਛੇ ਨਵਾਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ ਇਮਾਰਤ ਹੈ, ਇਹਦੇ ਵਿੱਚ ਆ ਕੇ ਉਹਨਾਂ ਪੰਜ ਸਰੂਪਾਂ ਨੂੰ ਸਥਾਪਿਤ ਕੀਤਾ ਗਿਆ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲੀ ਵਾਰ ਜੋ ਹੈ ਉਹ ਇਸ ਇਮਾਰਤ ਦੇ ਅੰਦਰ ਪ੍ਰਕਾਸ਼ ਕੀਤਾ ਗਿਆ। ਸਮੂਹ ਸੰਗਤ ਇਲਾਕੇ ਦੀ ਫਿਰ ਤੁਹਾਨੂੰ ਦੱਸ ਦਈਏ ਕਿ ਇਹ ਜੰਮੂ ਕਸ਼ਮੀਰ ਦੇ ਸਾਂਬਾ ਡਿਸਟ੍ਰਿਕਟ ਦੇ ਵਿੱਚ ਜੋ ਪਿੰਡ ਟਾਂਡਾ ਪੈਂਦਾ ਹੈ, ਉੱਥੇ ਇਸ ਨਵੇਂ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਉਸਾਰੀ ਕੀਤੀ ਗਈ ਅਤੇ ਇੱਥੇ ਪੰਜ ਗੁਰੂ ਸਿੰਘ ਗੁਰੂ ਸਾਹਿਬ ਦੇ ਜੋ ਸਰੂਪ ਹਨ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹਨਾਂ ਨੂੰ ਪੁਰਾਣੇ ਗੁਰਦੁਆਰਾ ਸਾਹਿਬ ਤੋਂ ਸ਼ਿਫਟ ਕਰਕੇ ਨਗਰ ਕੀਰਤਨ ਰੂਪ ਦੇ ਵਿੱਚ ਚੱਲ ਕੇ ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਹੈ ਉਹ ਲਿਆਂਦਾ ਗਿਆ ਹੈ ਅਤੇ ਪ੍ਰਕਾਸ਼ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੇ ਕੀਤਾ ਗਿਆ ਹੈ। ਆਓ ਦੇਖਦੇ ਹਾਂ ਇਸ ਸਾਰੇ ਨਗਰ ਕੀਰਤਨ ਅਤੇ ਉੱਥੋਂ ਤੋਂ ਲੈ ਕੇ ਪੁਰਾਣੇ ਗੁਰਦੁਆਰਾ ਸਾਹਿਬ ਤੋਂ ਨਵੇਂ ਗੁਰਦੁਆਰਾ ਸਾਹਿਬ ਤੱਕ ਦਾ ਜੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਆਉਣ ਦਾ ਸਫ਼ਰ।
ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਜਿਤ ਦੁਆਰ ਉਬਰੇ, ਤਿਤੈ ਲੇਹੁ ਉਬਾਰ। ਜਿਤ ਦੁਆਰੇ ਉਬਰੇ, ਤਿਤੈ ਲੇਹੁ ਉਬਾਰ। ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ। ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ।
ਏਕ ਓੰਕਾਰ ਸਤਿਗੁਰੂ ਮਾਲਕਾ ਜੀ ਕੇ ਭਗਤ ਵਾਲੀ ਕੀਆ। ਧਰਮ ਨੀਵਾਂ ਲਿਆ ਸੁਖੀ ਕੇਸਾਂ ਵਾਸੈ ਧਰਮ ਬਾਣੀ ਕਾ ਸਤਿਗੁਰ ਦੁਰਗਾ ਸੁੰਦਰੀ ਨਾਮ ਜਪਤੀ ਭਗਤ ਗੁਰੂ ਨਾਨਕ ਦਾ ਧਰਮ ਹੱਥ ਤੇਰਾ ਵੇ ਤੇਰੇ ਪਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਲਿਖਿਆ ਰਿਆਇਤ ਦੇਗ ਤੇਗ ਫਤਿਹ, ਬਿਰਦ ਕੀ ਭੈਸ ਸੱਚ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ।
ਸਤਿਗੁਰ ਸੁਖ ਵਿਖਾਲਿਆ, ਸੱਚਾ ਸ਼ਬਦ ਵਿਚਾਰ।
ਖਾਲਸਾ ਜੀ ਕੇ ਬੋਲ ਬਾਲੇ, ਖਾਲਸਾ ਜੀ ਸਭ ਜੀ।
ਸਤਿਗੁਰ ਸੁਖ ਵਿਖਾਲਿਆ,
ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਹਾਇ ਦਾਨ, ਝੋਲਾ ਦਾਨ, ਚਾਨਣਾ ਸਿਫਤ ਸਬਦ ਕਰਨੀ, ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ, ਬੱਚਿਆਂ ਨੂੰ ਤੰਦਰੁਸਤੀ।
ਸੱਚਾ ਸ਼ਬਦ ਵਿਚਾਰ। ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ।
ਪਾਤਸ਼ਾਹ ਆਪ ਜੀ ਦੇ ਘਰ ਘਰ ਦੇ ਸੇਵਕ ਪਾਤਸ਼ਾਹ ਸਾਹਿਬ ਸਰਦਾਰ ਬੂਟਾ ਸਿੰਘ ਜੀ ਨਿਵਾਸੀ ਗੁਰਬਿੰਦ ਮਹਾਰਾਜ ਕੌਦਮਰਾ ਘਰ ਵਾਸਾ ਪਿਆਰੇ ਜੀ ਪਾਤਸ਼ਾਹ ਜੀ ਨੂੰ ਅੰਦਰੂਨੀ ਸਮਾਇਆ ਚੋ ਖਜ਼ਾਨੇ ਭਰਪੂਰਤਾ ਜੀ, ਖਰਚ ਕਮਾਈਆਂ ਸਫਲੀਆਂ, ਸੇਵਾ ਧਾਰਮਿਕ ਪਾਣੀ ਪਾਤਸ਼ਾਹ ਜੀ ਕਰੋ ਬਖਸ਼ਿਸ਼ ਇਸ ਵੇਲੇ।
ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ,
ਆਪ ਜੀ ਆਪਣੇ ਰਸਤੇ ਮਾਰਗ ਦੀਆਂ ਭੁੱਲਾਂ ਨੂੰ ਨਜ਼ਰਅੰਦਾਜ਼ ਕਰਨਾ। ਕਾਰਜ ਰਾਜ ਕਰਨੇ ਪਾਤਸ਼ਾਹ ਸੁਭ ਹੋਵੇ। ਨਾਨਕ ਪਿਆਰੇ।
ਜਗਤ ਜਲੰਦਾ ਰੱਖ ਲੈ। ਆਪਣੀ ਕਿਰਪਾ ਧਾਰ,
ਵਾਹਿਗੁਰੂ ਜੀ ਕਾ ਆਗਿਆ ਭਈਆ
ਆਪਣੀ ਕਿਰਪਾ
ਆਨੰਦ ਦਾ ਸੁਖ ਦਾ ਸਰਬ ਸੁਖ ਹੋਵੇ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਲਿਖਿਆ ਰਿਆਇਤ ਤੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਖਾਲਸਾ ਜੀ ਸਭ ਜੀ।
ਨਾਨਕ ਅਵਰ ਨਾ ਸੁਝਈ, ਹਰ ਬਿਨ ਬਖਸ਼ਣ ਹਾਰ।
ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸ਼ਾਹਕਾਰ ਭੇਟਾ। ਸੌ ਬੱਚਿਆਂ ਨੂੰ ਤੰਦਰੁਸਤੀ ਪਾਤਸ਼ਾਹ ਆਪ ਜੀ ਦੇ ਘਰ ਘਰ ਦੇ ਸੇਵਕ ਭਾਈ ਸਾਹਿਬ ਭਾਈ ਸਰਦਾਰ ਸੁੱਚਾ ਸਿੰਘ ਜੀ ਨਿਵਾਸੀ ਗੋਬਿੰਦਪੁਰ ਮਹਾਰਾਜ, ਸੌ ਦਾ ਅਰਦਾਸਾਂ ਕਰਾ ਰਹੇ ਜੀ।
ਨਾਨਕ ਅਵਰ ਨਾ ਸੁਝਈ, ਹਰ ਬਿਨ ਬਖਸ਼ਣ ਹਾਰ।
ਪਾਤਸ਼ਾਹ ਜਿਨ੍ਹਾਂ ਖਜ਼ਾਨੇ ਜਮਾਇਆ ਹੈ, ਸੋ ਖਜ਼ਾਨੇ ਭਰਪੂਰ ਕਰਨੇ, ਖਰਚ ਕਮਾਈਆਂ ਸਫਲੀਆਂ, ਸੇਵਾ ਘਾਲ ਪਏ ਪਾਣੀ ਪਾਤਸ਼ਾਹ ਜੀ ਕਰੋ ਬਖਸ਼ਿਸ਼ਾਂ ਇਸ ਵੇਲੇ। ਆਪ ਜੀ ਆਪਣੇ ਰਸਤੇ ਮਾਰਗ ਦੀਆਂ ਭੁੱਲਾਂ ਨੂੰ ਨਜ਼ਰ ਅੰਦਾਜ਼ ਕਰਨਾ, ਕਾਰਜ ਰਾਜ ਕਰਨੇ ਪਾਤਸ਼ਾਹ ਸੁਖ ਹੋਵੇ।
ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ।
ਨਾਨਕ ਕੀ ਆਵੈ ਨਾਨਕ।
ਜਗਤ ਜਲੰਦਾ ਰੱਖ ਲੈ, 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 ਜਗਤ ਜਲੰਦਾ ਰੱਖ ਲੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈਆ ਵਾਹਿਗੁਰੂ ਜੀ ਕਾ ਖਾਲਸਾ। ਨਾਨਕ ਕੀ ਪ੍ਰਭ ਏਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਤ ਜਲੰਦਾ ਰੱਖ ਲੈ।
ਧਨਾਸਰੀ ਮਹੱਲਾ ਪੰਜਵਾਂ।
ਆਪਣੀ ਕਿਰਪਾ ਧਾਰ, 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 ਆਪਣੀ ਕਿਰਪਾ ਧਾਰ,
ਦੀਨ ਦਰਦ ਨਿਵਾਰਨ ਆਪਣੇ, ਰੱਖ ਰਜਨ ਕੀ ਆਪ, ਤਰਨ ਤਾਰਨ ਨਾਨਕ ਦੂਖ ਰਖ ਗਿਆ। ਨਾਨਕ ਕੀ ਪ੍ਰਭ ਏਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰਨ ਆਪਣੇ, ਰੱਖ ਰਜਨ ਕੀ ਆਪ, ਤਰਨ ਤਾਰਨ ਨਾਨਕ ਦੂਖ ਰਖ ਗਿਆ।
ਆਪਣੀ ਕਿਰਪਾ ਧਾਰ। ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ। ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਨਾਨਕ ਅਵਰ ਨ ਸੁਝਈ, ਹਰ ਬਿਨ ਬਖਸ਼ਣ ਹਾਰ। ਨਾਨਕ ਅਵਰ ਨ ਸੁਝਈ, ਹਰ ਬਿਨ ਬਖਸ਼ਣ ਹਾਰ। ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਜਗਤ ਜਲੰਦਾ ਰੱਖ ਲੈ, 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 ਜਗਤ ਜਲੰਦਾ ਰੱਖ ਲੈ। ਆਪਣੀ ਕਿਰਪਾ ਧਾਰ, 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 ਆਪਣੀ ਕਿਰਪਾ ਧਾਰ। ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਨਾਨਕ ਅਵਰ ਨ ਸੁਝਈ, ਹਰ ਬਿਨ ਬਖਸ਼ਣ ਹਾਰ। ਨਾਨਕ ਅਵਰ ਨ ਸੁਝਈ, ਹਰ ਬਿਨ ਬਖਸ਼ਣ ਹਾਰ। ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਜਗਤ ਜਲੰਦਾ ਰੱਖ ਲੈ, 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 ਜਗਤ ਜਲੰਦਾ ਰੱਖ ਲੈ। ਆਪਣੀ ਕਿਰਪਾ ਧਾਰ, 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 ਆਪਣੀ ਕਿਰਪਾ ਧਾਰ। ਕਿਰਪਾ ਧਾਰ।
ਨਾਨਕ ਅਵਰ ਨ ਸੁਝਈ, ਹਰ ਬਿਨ ਬਖਸ਼ਣ ਹਾਰ। ਨਾਨਕ ਅਵਰ ਨ ਸੁਝਈ, ਹਰ ਬਿਨ ਬਖਸ਼ਣ ਹਾਰ। ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਜਗਤ ਜਲੰਦਾ ਰੱਖ ਲੈ, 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 ਜਗਤ ਜਲੰਦਾ ਰੱਖ ਲੈ। ਆਪਣੀ ਕਿਰਪਾ ਧਾਰ, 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 ਆਪਣੀ ਕਿਰਪਾ ਧਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਭ ਤੋਂ ਪਹਿਲਾਂ ਤਾਂ ਮੈਂ ਆਪਸੀ ਸਾਂਝ ਤੇ ਆਰਟੀਆਈ ਇੰਡੀਆ ਚੈਨਲ ਦਾ ਬੜਾ ਧੰਨਵਾਦ ਕਰਦਾ, ਤੇਜਿੰਦਰ ਸਿੰਘ ਤੇ ਸੰਸਾਰ ਸਿੰਘ, ਜਿਨ੍ਹਾਂ ਨੇ ਆਪਣਾ ਕੀਮਤੀ ਅਹ, ਸਮਾਂ ਕੱਢਿਆ। ਅੱਜ ਵਡਭਾਗਾ ਦਿਨ ਟਾਂਡਾ ਬੁਰਜ ਦੀਆਂ ਸੰਗਤਾਂ ਲਈ। ਇਹ ਗੁਰਦੁਆਰਾ ਸਾਹਿਬ ਦੀ ਉਸਾਰੀ ਮੁਕੰਮਲ ਹੋਈ। ਮਹਾਰਾਜ ਦੇ ਸਰੂਪ, ਮਹਾਰਾਜ ਦੇ ਚ- ਅਹ, ਸਰੂਪਾਂ ਨੇ ਚਰਨ ਅਹ, ਅਹ, ਚਰਨ ਪਰਸੇ। ਇੱਥੇ ਨਵੇਂ ਸੱਚਖੰਡ ਸਾਹਿਬ ਤਿਆਰ ਹੋਏ, ਨਵਾਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤਿਆਰ ਹੋਈ। ਲਗਭਗ ਨੌਂ ਸਾਲ ਸੇਵਾ ਚੱਲੀ ਹੈ। ਅਹ ਸਾਰੀ ਸੰਗਤਾਂ ਟਾਂਡਾ ਬੁਰਜ ਤੇ ਦੂਸਰੀਆਂ ਅਹ, ਪਿੰਡਾਂ ਦੀ ਸੰਗਤਾਂ ਨੇ ਬੜੀ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਤੇ ਅੱਜ ਇਹ ਵਡਭਾਗਾ ਦਿਨ ਅਹ, ਪ੍ਰਾਪਤ ਹੋਇਆ। ਤੇ ਹਰ ਕਮਿਊਨਿਟੀ ਨੇ ਸੇਵਾ ਕੀਤੀ, ਇਹਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰਿਆਂ ਨੇ ਕੀਤੀ, ਕੋਈ ਵਿਸ਼ੇਸ਼ ਨਹੀਂ ਹੈ ਕਿ ਬਾਕੀ ਸਾਰੀਆਂ ਸੰਗਤਾਂ ਦਾ ਬੜਾ ਯੋਗਦਾਨ ਹੈ, ਬੜਾ ਧੰਨਵਾਦ ਹੈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਔਰ ਨਾਲ ਹੀ ਇਸ ਗੁਰੂ ਘਰ ਦੀ ਨਵੀਂ ਬਿਲਡਿੰਗ ਤੇ ਉਸਾਰੀ ਦੇ ਉਹ ਸਮਾਗਮ ਤੇ ਅਸੀਂ ਸਾਰੇ ਨਗਰ ਦੇ ਨਿਵਾਸੀ ਮਿਲ ਜੁਲ ਕੇ ਅੱਜ ਇਸ ਨਵੀਂ ਬਿਲਡਿੰਗ ਦਾ ਉਦਘਾਟਨ ਕਰ ਰਹੇ ਹਾਂ। ਔਰ ਅਸੀਂ ਅੱਜ ਦੇ ਇਸ ਮੁੱਖ ਪ੍ਰੋਗਰਾਮ ਤੇ ਨਿਊਜ਼ ਚੈਨਲ ਦਾ ਵੀ ਕੋਟਾਂ ਕੋਟ ਧੰਨਵਾਦ ਕਰਦੇ ਹਾਂ, ਔਰ ਜਿਹੜੇ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਬਿਲਡਿੰਗ ਜਿਹੜੀ ਹੈ, ਕਾਫੀ ਅੱਠ ਨੌਂ ਸਾਲ ਤੋਂ ਪਹਿਲਾਂ ਆਰੰਭ ਹੋਈ ਸੀ, ਜਿਹੜੀ ਸੰਤਾਂ ਦੇ ਸਹਿਯੋਗ ਨਾਲ ਇਹ ਉਸਾਰੀ ਤੇ ਪਹੁੰਚੀ ਹੈ। ਔਰ ਇਹਦੇ ਵਿੱਚ ਸਾਰੀ ਬਰਾਦਰੀ ਭਾਈਚਾਰੇ ਨੇ ਔਰ ਸਾਰੇ ਲਾਈਨ ਦੇ ਆਦਮੀਆਂ ਦੇ ਸਾਨੂੰ ਸਹਿਯੋਗ ਮਿਲਿਆ ਔਰ ਸਾਰੇ ਸਹਿਯੋਗ ਦੇ ਨਾਲ ਇਹ ਗੁਰੂ ਘਰ ਤਿਆਰ ਹੋਇਆ, ਜਿਹੜਾ ਏਕਤਾ ਦੇ ਪ੍ਰਤੀਕ ਹੈ। ਔਰ ਇਸ ਗੁਰੂ ਘਰ ਵਿੱਚ ਸਿੱਖਿਆ ਵੀ ਏਕਤਾ ਦੇ ਪ੍ਰਤੀਕ ਦਿੱਤੀ ਜਾਂਦੀ ਹੈ। ਔਰ ਸਾਡੀ ਜਿਹੜੀ ਬਰਾਦਰੀ ਹੈ, ਇਹਨਾਂ ਸਾਰਿਆਂ ਨੇ ਤਨ ਮਨ ਧਨ ਨਾਲ ਗੁਰੂ ਘਰ ਦੀ ਸੇਵਾ ਕੀਤੀ ਆ ਔਰ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਅੱਜ ਉਹ ਵੱਡਾ ਦਿਨ ਵਡਭਾਗੀ ਹੈ, ਜਿਹੜੇ ਅੱਜ ਇਹ ਸਾਰੇ ਇਸ ਗੁਰੂ ਘਰ ਦੀ ਉਸਾਰੀ ਦੇ ਬਾਅਦ ਅੱਜ ਮਹਾਰਾਜ ਦੇ ਪ੍ਰਕਾਸ਼ ਪੰਜ ਸਰੂਪ ਦਾ ਸਮੇਤ ਪੁਰਾਣੇ ਗੁਰਦੁਆਰੇ ਤੋਂ ਨਵੀਂ ਬਿਲਡਿੰਗ ਵਿੱਚ ਆਏ ਆ। ਸਾਰਿਆਂ ਦਾ ਕੋਟ ਕੋਟ ਧੰਨਵਾਦ ਜੀ, ਉਸ ਮਾਲਕ ਦਾ ਧੰਨਵਾਦ ਹੈ। ਖਾਸ ਕਰ ਦਸ਼ਮੇਸ਼ ਪਿਤਾ ਜੀ ਦੇ ਦਿਹਾੜੇ ਤੇ ਅੱਜ ਸਾਰੀ ਸੰਗਤਾਂ ਨੂੰ ਕੋਟਾਂ ਕੋਟ ਧੰਨਵਾਦ ਜੀ। ਤੋਂ ਇਸ ਤਰ੍ਹਾਂ ਗੁਰੂ ਘਰ ਚ ਸ- ਸੰਗਤਾਂ ਸਜੀਆਂ ਰਹਿਣ ਤੇ ਗੁਰੂ ਘਰ ਦੀ ਪ੍ਰਾ- ਪ੍ਰਾਪਤੀ ਅ, ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।